ਜਗਜੀਤ ਸਿੰਘ ਲੋਹਟਬੱਦੀ ਦੀ ਮਿੰਨੀ ਕਹਾਣੀ ਅੱਖੀਂ ਤੈਰਦੇ ਸੁਪਨੇ। ਮਾਡਲ ਟਾਊਨ ਦੇ ਨਾਮੀ ਪਬਲਿਕ ਸਕੂਲ ਵਿੱਚ ਛੁੱਟੀ ਦੀ ਘੰਟੀ ਵੱਜਦੀ ਤਾਂ ਸਕੂਲ ਵੈਨਾਂ ਤੇ ਕਾਰਾਂ ਦਾ ਹੜ੍ਹ ਜਿਹਾ ਆ ਜਾਂਦਾ। ਬੱਚਿਆਂ ਦੀਆਂ ਗੂੰਜਦੀਆਂ ਆਵਾਜ਼ਾਂ ਤੇ ਮੋਟਰ ਗੱਡੀਆਂ ਦੇ ਹਾਰਨ ਵਜਾਉਣ ਨਾਲ ਕੰਨ ਪਈ ਨਾ ਸੁਣਦੀ। ਹਰ ਕੋਈ ਇੱਕ ਦੂਜੇ ਤੋਂ ਪਹਿਲਾਂ ਲੰਘਣ ਲਈ ਉਤਾਵਲਾ ਰਹਿੰਦਾ। ਟ੍ਰੈਫਿਕ ਜਾਮ ਵਰਗੇ ਹਾਲਾਤ ਬਣ ਜਾਣੇ। ਮਹਿੰਗੀਆਂ ਵੱਡੀਆਂ ਕਾਰਾਂ ਵਿੱਚ ਜਾਂਦੇ ਬੱਚਿਆਂ ਦਾ ਆਪਣਾ ਹੀ ਰੋਹਬ ਹੁੰਦਾ। ਪੰਜ ਸੱਤ ਗੱਡੀਆਂ ਦੇ ਡਰਾਈਵਰ ਚੁਸਤ ਦਰੁਸਤ ਯੂਨੀਫਾਰਮ ਪਹਿਨੀ ਆਪਣੇ ਭਵਿੱਖੀ ਮਾਲਕਾਂ ਨੂੰ ਲੈਣ ਆਉਂਦੇ, ਪਰ ਉਹ ਸਭ ਤੋਂ ਪਿੱਛੇ ਅਮਲਤਾਸ ਦੀ ਛਾਵੇਂ ਖੜ੍ਹਾ ਰਹਿੰਦਾ, ਘਸਮੈਲਾ ਜਿਹਾ ਕੁੜਤਾ ਪਜਾਮਾ ਪਾਈ। ਪੁਰਾਣਾ ਸਕੂਟਰ, ਥਾਂ ਥਾਂ ਤੋਂ ਰੰਗ ਦੀਆਂ ਟਾਕੀਆਂ ਲੱਥੀਆਂ ਹੋਈਆਂ, ਮਗਰਲੀ ਸੀਟ ਨਾਲ ਸਾਈਕਲ ਦੀ ਫਟੀ ਪੁਰਾਣੀ ਟਿਊਬ ਲਮਕਦੀ ਰਹਿੰਦੀ। ਉਸ ਵੱਲ ਕਿਸੇ ਦਾ ਧਿਆਨ ਘੱਟ ਹੀ ਜਾਂਦਾ। ਇੱਕ ਦਿਨ ਉਹ ਥੋੜ੍ਹਾ ਅੱਗੇ ਹੋ ਕੇ ਖੜੋ ਗਿਆ ਉਸੇ ਸਕੂਟਰ ਤੇ। ਵੱਡੀਆਂ ਗੱਡੀਆਂ ਵਾਲਿਆਂ ਦੀਆਂ ਭਵਾਂ ਤਣ ਗਈਆਂ। "ਓ ਯਾਰ, ਪਤਾ ਨਹੀਂ ਲੋਕ ਕਿੱਥੋਂ ਕਿੱਥੋਂ ਆ ਜਾਂਦੇ ਨੇ," ਹੌਲੀ ਜਿਹੀ ਕੋਈ ਜਣਾ ਬੋਲਿਆ। "ਇਹੀ ਬੰਦੇ ਸਕੂਲ ਦਾ ਸਟੈਂਡਰਡ ਡਾਊਨ ਕਰਦੇ ਨੇ।" ਤਾਕੀਦ ਕਰਨ ਵਾਲਾ ਨਾਲ ਹੀ ਖੜ੍ਹਾ ਸੀ। "ਓਏ, ਮੈਨੂੰ ਤਾਂ ਕੋਈ ਸਬਜ਼ੀ ਵੇਚਣ ਵਾਲਾ ਦੀਂਹਦਾ, ਭਾਊ ਵੱਡੇ ਸੁਪਨੇ ਪਾਲੀ ਬੈਠਾ ਲੱਗਦਾ।" "ਉਹ ਨਹੀਂ ਭਰਾ, ਇਹ ਤਾਂ ਧੱਕਾ ਕਲੋਨੀ ਦਾ ਦੋਧੀ ਆ, ਕਲਯੁਗ ਆ ਗਿਆ। ਓਏ ਹੁਣ ਲੰਡੀ ਬੁੱਚੀ ਵੀ ਜਵਾਕਾਂ ਨੂੰ ਡਾਕਟਰ ਇੰਜੀਨੀਅਰ ਬਣਾਉਣ ਤੇ ਤੁਲੀ ਹੋਈ ਆ।" ਜਿੰਨੇ ਮੂੰਹ ਓਨੀਆਂ ਗੱਲਾਂ ਅੱਧ ਪੁਚੱਧੀਆਂ ਉਹਦੇ ਕੰਨਾਂ ਤੱਕ ਪਹੁੰਚ ਜਾਂਦੀਆਂ, ਪਰ ਉਹ ਮਸਤ ਅਡੋਲ ਆਪਣੀਆਂ ਗਿਣਤੀਆਂ ਮਿਣਤੀਆਂ ਵਿੱਚ ਰੁੱਝਿਆ ਰਹਿੰਦਾ। ਕੀ ਸੱਚਮੁੱਚ ਹੀ ਗਰੀਬਾਂ ਦੀ ਔਲਾਦ ਨੂੰ ਚੰਗੀ ਪੜ੍ਹਾਈ, ਚੰਗੇ ਸਕੂਲਾਂ ਦੇ ਸੁਪਨੇ ਲੈਣ ਦਾ ਹੱਕ ਨਹੀਂ? ਇਮਤਿਹਾਨ ਸ਼ੁਰੂ ਹੋ ਚੁੱਕੇ ਸਨ, ਪਰ ਪਿਛਲੇ ਕਈ ਦਿਨਾਂ ਤੋਂ ਉਹ ਨਜ਼ਰ ਨਹੀਂ ਸੀ ਆਇਆ। ਅੱਜ ਉਸ ਦਾ ਸਕੂਟਰ ਸਭ ਤੋਂ ਮੂਹਰੇ ਖੜ੍ਹਾ ਸੀ, ਸਕੂਲ ਦੇ ਨੋਟਿਸ ਬੋਰਡ ਦੇ ਐਨ ਨੇੜੇ। ਮਾਪੇ ਹੁੰਮ ਹੁਮਾ ਕੇ ਬੱਚਿਆਂ ਦਾ ਨਤੀਜਾ ਦੇਖਣ ਆ ਰਹੇ ਸਨ। ਉਤਸੁਕਤਾ ਭਾਰੂ ਸੀ। ਸਕੂਲ ਗੇਟ ਖੁੱਲ੍ਹਿਆ। ਪ੍ਰਿੰਸੀਪਲ ਮੈਡਮ ਆਪ ਬਾਹਰ ਆਈ, ਸੁਪਨਵੀਰ ਦੇ ਮੋਢੇ ਤੇ ਹੱਥ ਰੱਖਿਆ ਹੋਇਆ। "ਸਰਦਾਰ ਜੀ, ਮੁਬਾਰਕ ਹੋਵੇ। ਤੁਹਾਡੇ ਬੇਟੇ ਨੇ ਸਾਰੇ ਸ਼ਹਿਰ ਵਿੱਚੋਂ ਟਾਪਰ ਰਹਿ ਕੇ ਸਾਡੇ ਸਕੂਲ ਦਾ ਨਾਂ ਚਮਕਾਇਆ ਹੈ। ਸਾਨੂੰ ਇਸ ਬੱਚੇ ਤੇ ਮਾਣ ਹੈ।" ਉਸਨੇ ਅਸਮਾਨ ਵੱਲ ਵੇਖਿਆ। ਹੱਥ ਕਿਸੇ ਅਕੀਦਤ ਵਿੱਚ ਜੁੜ ਗਏ ਤੇ ਧੁੰਦਲੀਆਂ ਅੱਖਾਂ ਵਿੱਚ ਹੰਝੂ ਤੈਰ ਗਏ। ਸਕੂਟਰ ਨੂੰ ਕਿੱਕ ਮਾਰੀ, ਪੁੱਤਰ ਨੂੰ ਪਿੱਛੇ ਬਿਠਾਇਆ ਤੇ ਜਾਪਿਆ ਜਿਵੇਂ ਹਵਾ ਵਿੱਚ ਉੱਡ ਰਹੇ ਹੋਣ। ਲਗਜ਼ਰੀ ਕਾਰਾਂ ਹਾਲੇ ਅਮਲਤਾਸ ਦੀ ਛਾਂ ਵਿੱਚ ਖੜ੍ਹੀਆਂ ਸਨ।